ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਆ, ਤਿੰਨ ਤਾਜ਼ੀਆਂ ਸੂਈਆਂ ਤੇ ਦੋ ਗੱਬਣ ਤੋਕੜ ਨੇ। ਆਜੋ ਪੁੱਛਦੇ ਆਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ ਬਾਈ, ਨੇੜੇ ਕਿਹੜਾ ਪਿੰਡ ਰਹਿ ਜਾਂਦਾ ਆਪਣੇ?
ਨੇੜੇ ਬਈ ਆਪਣੇ ਬੌਡੇ, ਨੰਗਲ, ਨਿਹਾਲ ਸਿੰਘ ਵਾਲਾ ਤੇ ਬੱਧਨੀ ਕਲਾਂ ਵੀ ਕੋਲ ਹੀ ਰਹਿ ਜਾਂਦੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
86996 71060।
ਠੀਕ ਆ ਬਾਈ। ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਸੂਈ ਵੀ ਆ ਜੀ, ਤੀਜੇ ਵਾਸਤੇ ਗੱਭਣ ਆ, ਯਾਨੀ ਦੀ 3 ਮਹੀਨੇ ਦੀ ਗੱਭਣ ਆ ਜੀ ਇਹ।
ਠੀਕ ਆ ਬਾਈ, 3 ਮਹੀਨਿਆਂ ਦੀ ਚੈੱਕ ਪਾਸ ਆ ਵੀਰੇ?
ਚੈੱਕ ਪਾਸ ਆਪਾਂ ਕਰਾ ਕੇ ਲਿਆਂਦੀ ਆ, ਕੋਈ ਮਰਜ਼ੀ ਕਰਾ ਕੇ ਲੈ ਜਾਵੇ।
ਠੀਕ ਆ ਬਾਈ, ਕਿੰਨਾ ਕੁ ਦੁੱਧ ਆ ਹੁਣ ਇਹਦੇ ਥੱਲੇ?
ਹੁਣ ਦੁੱਧ ਇਸ ਵਕਤ 9 ਕਿਲੋ ਹੋਊਗਾ ਜੀ, ਨੈਟ ਜਮਾ ਜਿਹੜਾ ਕੰਡੇ ਵਾਲਾ।
ਠੀਕ ਆ ਬਾਈ। ਅੱਡਰ ਬਹੁਤ ਕਮਾਲ ਦਾ ਯਾਰ, ਹਨਾ?
ਹਾਂਜੀ, ਥਣ ਥੁਣ ਪੂਰਾ ਚੰਗਾ ਲੱਗਿਆ ਵਾ।
ਤੇ ਠੰਡੀ ਸੀਲ ਫੁੱਲ ਆ ਵੀਰੇ?
ਠੰਡੀ ਸੀਲ ਤਾਂ ਪੂਰੀ ਆ ਬਾਈ।
ਖੋਲ ਲਓ ਵੀਰੇ, ਤੋਰ ਕੇ ਦਿਖਾ ਦਿਓ। ਬਾਕੀ ਫੈਟ ਫੂਟ ਵੀ ਚੰਗੀ ਆਉਂਦੀ ਆ ਹਨਾ ਇਹਨਾਂ ਦੀ?
ਇਹਦੀ 5 ਤੋਂ ਉੱਪਰ ਹੀ ਰਹਿੰਦੀ ਆ ਬਾਈ।
ਹਾਂ, ਤੋਰਾ ਤਾਰਾ ਚੰਗਾ, ਬਾਕੀ ਰਾਜੀ ਰੂਜੀ ਫੁੱਲ ਆ ਹਨਾ?
ਰਾਜੀ ਰੂਜੀ ਤਾਂ ਪੂਰੀ ਆ, ਗੱਭਣ ਹੋਵੇ ਵੈੜ 60,000 ਦੀ ਆ ਘੱਟੋ ਘੱਟ ਤਿਆਰ।
ਤੇ ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ ਨੇ?
ਇਹਨੇ ਪਾਇਆ ਵੀਰੇ 17 18 ਕਿਲੋ ਖੁੱਲਾ ਡੁੱਲਾ ਪਾਇਆ ਵਾ ਇਹਦਾ।
ਠੀਕ ਆ।
ਹਾਂਜੀ।
ਬਾਕੀ ਸੰਭੀ ਪਲੀ ਵੀ ਬਹੁਤ ਆ ਗਈ।
ਸੰਭੀ ਪਲੀ ਤਾਂ ਪੂਰੀ ਆ ਬਾਈ।
ਹੂੰ, ਠੀਕ ਆ। ਕੀ ਮੁੱਲ ਰਹੂ ਬਾਈ ਜਾਇਜ਼ ਇਹਦਾ?
ਮੁੱਲ ਬਾਈ ਕਰਾਉਣ ਨੂੰ 45 ਕਰਾ ਲੇ ਕੋਈ ਮਰਜੀ, 40,000 ਦੀ ਵੈੜ ਦੇ ਦਿਆਂਗੇ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਚਾਹੇ 45 ਕਰਾ ਲੇ, ਪਰ 40,000 ਦੀ ਵੈੜ ਆਪਾਂ ਦੇ ਦਿਆਂਗੇ। ਅੱਗੇ ਬਾਈ 2 ਨੰਬਰ ਤੇ।
ਹਾਂਜੀ।
ਇਹ ਕਿਹੜਾ ਸੂਆ ਸੂਈ?
ਇਹ ਤਾਂ ਪਹਿਲਾਂ ਨਹੀਂ ਸੂਈ ਵੀ ਆ ਜੀ, ਵੱਛੀ ਮੂੰਹੋਂ ਵੀ ਚੌਗ ਗਈ ਆ ਹਜੇ ਜੀ।
ਠੀਕ ਆ ਬਾਈ, ਮੂੰਹੋਂ ਬਾਈ ਕਹਿੰਦਾ ਚੌਗੀ ਆ, ਪਹਿਲਾ ਸੂਆ ਸੂਈ ਆ।
ਤੇ ਇਹਦਾ ਬੱਚਾ ਸੀਗਾ ਵੱਛੀ।
ਠੀਕ ਆ ਵੀਰੇ।
ਐਕਸਪਾਇਰ ਹੋ ਗਈ, ਜਾਣੀ ਦੀ 24 25 ਦਿਨ ਹੀ ਹੋਇਆ ਹਜੇ ਸੂਈ ਨੂੰ। ਕੋਈ ਮਰਜ਼ੀ ਆਪਾਂ ਗੱਲ ਕਰਾ ਦਿਆਂਗੇ ਜਿਹੜੇ ਬੰਦਿਆਂ ਤੋਂ ਲਈ ਆ।
ਠੀਕ ਆ ਬਾਈ, ਕਹਿੰਦਾ ਵੱਛੀ ਸੀਗੀ, ਇਹਦੀ ਡੈਥ ਹੋ ਗਈ ਸੀਗੀ, ਤੇ ਬਾਕੀ ਜਿਹੜੇ ਵੀ ਵੀਰਾਂ ਤੋਂ ਲਈ ਆ ਬਾਈ ਕਹਿੰਦਾ ਆਪਾਂ ਗੱਲ ਕਰਾ ਦਿਆਂਗੇ। ਬਾਕੀ ਬਾਈ ਥਣ ਬਹੁਤ ਚੰਗਾ ਹੈ ਨਾ?
ਥਣ ਥੁਣ ਤਾਂ ਪੂਰਾ ਚੰਗਾ ਬਾਈ।
ਪੋਲੀ ਹੂ ਧਾਰ ਹਨਾ?
ਇੱਕ ਨੰਬਰ ਜਮਾ।
ਠੀਕ ਆ, ਤੇ ਕਿੰਨਾ ਕੁ ਦੁੱਧ ਆ ਬਾਈ ਤਿਆਰ ਇਹਦੇ ਥੱਲੇ?
ਹੁਣ ਦੁੱਧ 11 ਹੋਵੇ, 12 ਹੋਵੇ, ਕੋਈ ਮਰਜ਼ੀ ਖੁੱਲਾ ਡੁੱਲਾ 11 ਮੰਨ ਕੇ ਲੈ ਜਾਵੇ, ਦੋ ਡੰਗ ਚੋ ਕੇ ਲੈ ਜੇ ਚਾਹੇ।
ਬਾਕੀ ਪਤਲੇ ਅੱਡਰ ਦੀ ਆ ਹਨਾ?
ਹਾਂ, ਪਤਲੇ ਜੀ, ਬਾਕੀ ਬਰੀਕ ਆ ਵੈੜ ਹਜੇ, ਦੁੱਧ ਤਾਂ ਹੋਰ ਵੀ ਵੱਧ ਜੂਗੀ।
ਹਾਂ, ਸੇਵਾ ਹੋ ਗਈ ਤਾਂ ਹੋਰ ਵੀ ਵੱਧ ਜੂ ਵੈੜ। ਹੋਰ ਬਾਕੀ ਜਾਤ ਬਰੀਡ ਚੰਗੀ ਹੈਗੀ।
ਹਾਂ ਹਾਂ ਬਾਈ।
ਕਿੰਨਾ ਕੁ ਪਾ ਦੂਗੀ ਦੁੱਧ ਦਾ ਐਸਟੀਮੇਟ ਜੇ ਹੁਣ?
ਐਸਟੀਮੇਟ ਜਾਣੀ ਦੀ 14 15 ਕਿਲੋ।
ਕਿੰਨਾ ਕੁ ਦੇ ਦੂਗੀ ਹੁਣ ਐਸਟੀਮੇਟ?
ਹੁਣ ਜਾਣੀ ਦੀ ਬਾਈ 14 15 ਕਿਲੋ ਦਾ ਖੁੱਲਾ ਪਾਈ ਦਊ।
ਠੀਕ ਆ, ਦੇ ਦੂਗੀ, ਬਾਕੀ ਹਜੇ ਹੋਰ ਬਣ ਜਾਣਾ ਵੈੜ ਨੇ।
ਹਾਂ ਹਾਂ ਬਾਈ।
ਹਜੇ ਦੰਦਾਂ ਚੋਂ ਚਾਰ ਦੰਦ ਆ, ਬਾਕੀ ਛਿੱਗੀ ਹੁੰਦੀ ਤਾਂ ਇਹਨੇ ਕੱਦ ਹੋਰ ਵੀ ਹੋਰ ਹੋ ਜਾਣਾ।
ਇਹਦਾ ਵੀਰੇ ਜਾਇਜ਼ ਜਿਹਾ ਕੀ ਮੁੱਲ ਰਹੂ?
ਜਾਇਜ਼ ਜਾਇਜ਼ ਵੀਰੇ 30,000 ਦੀ ਦੇ ਦਿਆਂਗੇ ਆਪਾਂ।
ਠੀਕ ਆ, 30,000 ਚੋਂ ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਕਰਦੇ ਆ, ਕੋਈ ਚਾਹੇ ਮੁੱਲ 35 ਕਰਾ ਲਵੇ।
ਠੀਕ ਆ ਬਾਈ।
ਆਪਾਂ ਮੁੱਲ ਹੀ ਉਹੇ ਜੇ ਰੱਖੇ ਅੱਜ ਬਸ।
ਠੀਕ ਆ, ਚਵਾਈ ਕੋਈ ਭਾਵੇਂ ਦੋ ਟਾਈਮ ਕਰ ਲੇ।
ਦੋ ਦੇ ਵੀ ਤਿੰਨ ਕਰ ਲੇ ਚਾਹੇ।
ਠੀਕ ਆ ਬਾਈ। ਅੱਗੇ ਬਾਈ 3 ਨੰਬਰ।
ਇਹਦਾ ਜਰਸੀ ਬਈ, ਅੱਜ ਹਜੇ ਇਹਨੂੰ ਤੀਜਾ ਦਿਨ ਹੀ ਆ ਸੂਈ ਨੂੰ।
ਠੀਕ ਆ ਬਾਈ, ਕਿੰਨਾ ਕੁ ਬੋਲਾ ਕੱਢਿਆ?
ਬੌਲਾ ਹੁਣ ਜਾਣੀ ਦੀ ਹੋਊਗਾ 9 ਹੋਵੇ 10, ਕੋਈ ਮਰਜ਼ੀ 8 ਮੰਨ ਕੇ ਲੈ ਜਾਵੇ।
ਠੀਕ ਆ ਬਾਈ। ਬੱਚਾ ਕੀ ਦਿੱਤਾ ਬਾਈ?
ਦੂਜਾ ਸੂਆ। ਬੱਚਾ ਦਾ ਬੱਚਾ ਬਈ।
ਬੱਚਾ ਹੈਗਾ ਹੈ?
ਹਾਂ, ਬੱਚਾ ਬਈ।
ਠੀਕ ਆ। ਹੁਣ ਕਿੰਨਾ ਕੁ ਦੁੱਧ ਮਤਲਬ ਕਿ ਇਸ ਟਾਈਮ ਕੰਡੇ ਵਾਲਾ?
ਹੁਣ 8 ਤੋਂ 9 ਕਿਲੋ ਹੋਊਗਾ, 8 ਕਿਲੋ ਕੋਈ ਮਰਜ਼ੀ ਮੰਨ ਕੇ ਲੈ ਜਾਵੇ।
ਠੀਕ ਆ। ਅਡਰ ਉਡਰ ਬਹੁਤ ਕਮਾਲ ਦਾ ਹਨਾ?
ਹਾਂ, ਦੁੱਧ ਦੇ ਦੂ ਬਈ 13-14 ਕਿਲੋ ਖੁੱਲਾ ਦੇ ਦੂਗੀ।
ਦੇ ਦੂਗੀ, ਹਾਂ। ਬਾਕੀ ਅਡਰ ਤੇ ਨਾੜਾਂ ਬਹੁਤ ਬਰੀਕੀ ਜਾ ਹਨਾ?
ਹਾਂ, ਇਹ ਤਾਂ ਬੌਲਾ ਹੀ ਆ।
ਚਾਰੇ ਥਣ ਵੀ ਨਿਖੜਵੇਂ ਆ ਪੂਰੇ ਗੈਪ ਤੇ।
ਬਰਾ ਜਮਾ।
ਖੋਲ ਲਓ ਵੀਰੇ, ਤੋਰ ਕੇ ਦਿਖਾ ਦਿਓ। ਬਾਕੀ ਚੰਗੀ ਹੈਗੀ, ਗਰਮੀ ਗੁਰਮੀ ਮੰਨਦੀਆਂ ਨਹੀਂ ਇਹ, ਦੁੱਧ ਵੀ ਚੰਗਾ ਦੇ ਦਿੰਦੀਆਂ, ਫੈਟ ਵੀ ਚੰਗੀ ਆਉਂਦੀ ਹੈਗੀ।
ਹਾਂ,
ਬਾਕੀ ਮੇਨ ਗੱਲ ਅਡਰ ਤੇ ਜਿਹੜੀਆਂ ਨਾੜਾਂ ਨਾ, ਉਹ ਬਹੁਤ ਚੰਗੀਆਂ ਨਾੜਾਂ ਗੀਆਂ, ਬਰੀਕ ਨਾੜਾਂ ਗੀਆਂ। ਬਾਕੀ ਲੇਵਾ ਪਤਲਾ ਪਤਲਾ ਲੇਵਾ ਹੈਗਾ, ਐ ਨਹੀਂ ਕਿ ਮੋਟਾ ਜਿਹਾ ਲੇਵੇ ਦੀ ਆ। ਬਾਕੀ ਅਡਰ ਹੈਗਾ, ਫਾੜੀ ਵਾਲਾ ਥਣ ਹੈਗਾ, ਕੋਈ ਇਹ ਨਹੀਂਗਾ ਵੀ ਕਿਸੇ ਪਾਸੋਂ ਕੋਈ ਫੋੜ ਸਾਂਗ ਨਹੀਂ। ਇਹਦਾ ਮੁੱਲ ਬਾਈ ਕੀ ਰਹੂ ਜਾਇਜ਼ ਆ?
ਇਹਦਾ ਮੁੱਲ ਕੋਈ 45 ਕਰਾ ਲੇ, 40,000 ਦੀ ਬੈੜ ਦੇ ਦਿਆਂਗੇ।
ਠੀਕ ਆ ਬਾਈ। ਬਾਈ ਕਹਿੰਦਾ ਮੁੱਲ ਭਾਵੇਂ ਕੋਈ 45 ਕਰਾ ਲੇ, ਪਰ ਆਪਾਂ 40,000 ਦੀ ਵੈੜ ਦੇ ਦਿਆਂਗੇ। ਬਾਕੀ ਮੌਕੇ ਤੇ ਆਏ ਗਏ ਦਾ ਮਾਣ ਤਾਣ ਹੋ ਜੂ ਵੀਰੇ?
ਹਾਂ, ਮਾਣ ਤਾਣ ਤਾਂ ਹੋ ਜਾਊਗਾ ਵੀਰੇ।
ਠੀਕ ਆ ਵੀਰੇ। ਅੱਗੇ ਬਾਈ 4 ਨੰਬਰ, ਇਹ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਵੀਰੇ?
ਇਹਨੂੰ ਹੋ ਗਏ 20-22 ਦਿਨ ਆ, ਜਰਸੀ ਵੱਛੀ ਹੈ ਇਹਦੇ ਮਗਰ।
ਠੀਕ ਆ ਬਾਈ, ਜੱਸੀ ਬੱਸੀ ਬਹੁਤ ਚੰਗੀ ਆ ਯਾਰ ਹਨਾ।
ਹਾਂ, ਵੱਛੀ ਪੂਰੀ ਚੰਗੀ ਹੈ ਜੀ।
ਬਾਕੀ ਆ ਬੈੜ ਵੀ ਬਹੁਤ ਸੰਮੀ ਭਲੀ ਆ ਹਨਾ।
ਹਾਂ, ਸੰਭੀ ਵੀ ਆ ਪੂਰੀ।
ਕਿੰਨਾ ਕੁ ਦੁੱਧ ਤਿਆਰ ਆ ਬਾਈ ਇਸ ਥੱਲੇ?
ਇਹ ਥੱਲੇ ਹੋਊਗਾ ਵੀਰੇ 13 ਤੋਂ 14 ਕਿਲੋ ਦੁੱਧ ਹੋਊਗਾ, 13 ਕਿਲੋ ਕੋਈ ਮਰਜ਼ੀ ਖੁੱਲਾ ਡੁੱਲਾ ਮੰਨ ਕੇ ਲੈ ਜਾਵੇ।
ਠੀਕ ਆ ਬਾਈ।
ਹਾਂ ਬਈ, ਬਾਕੀ ਠੰਡੀ ਸੀਲ ਤੇ ਥਣ ਥੁਣ ਦਿਖਾ ਦੇ ਲੈ।
ਹਾਂ, ਥਣ ਥਣ ਬਹੁਤ ਚੰਗਾ, ਸਹੀ ਗੱਲ ਆ ਬਾਈ ਦੀ, ਥਣ ਬਹੁਤ ਚੰਗਾ। ਬਾਕੀ ਅਡਰ ਵੀ ਬਹੁਤ ਕਮਾਲ ਦਾ ਅਡਰ ਹੈਗਾ, ਨੇੜੇ ਤੋਂ ਚੱਕਰ ਪਾ ਦਿੰਦੇ ਆ। ਥਣ ਕੱਲਾ ਕੱਲਾ ਨਿਖੜਵਾ, ਪਤਲਾ ਪਤਲਾ ਥਣ ਆ। ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ। ਬਾਕੀ ਮਤਲਬ ਕ੍ਰਾਸ ਚ ਆਉਂਦੀ ਆ ਹਨਾ ਇਹ?
ਹਾਂ, ਕ੍ਰਾਸ ਚ ਆਉਂਦੀ ਆ ਬਈ।
ਠੀਕ ਆ ਬਾਈ, ਤੋਰ ਲਓ ਬਾਈ। ਬਾਕੀ ਕੱਦ ਬੈੱਡ ਬਹੁਤ ਆ। ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਚ?
ਦੁੱਧ ਜਾਣੀ ਦੀ 16-17 ਕਿਲੋ ਦਾ ਕੋਈ ਬਾਹਲਾ ਨਹੀਂ ਬਾਈ ਇਹਦਾ।
ਬਾਹਲਾ ਨਹੀਂ, ਜਿਵੇਂ ਕੱਦ। ਬਾਕੀ ਗਰਮੀ ਗੁਰਮੀ ਇਹ ਵੀ ਨਹੀਂ ਮੰਨਦੀਆਂ।
ਹਾਂ, ਗਰਮੀ ਗੁਰਮੀ ਦਾ ਕੋਈ ਬੈੜ ਨਹੀਂ ਮੰਨਦੀ ਇਹ।
ਅੱਗੇ ਬਾਈ ਲਾਸਟ, ਇਹਦਾ ਮੁੱਲ ਕਿੰਨਾ ਰਹੂ ਬਾਈ?
ਇਹਦਾ ਮੁੱਲ ਇਹ ਵੀਰੇ ਬਸ 38,000 ਦੀ ਬੈੜ ਦੇ ਦਿਆਂਗੇ।
ਠੀਕ ਆ, ਮਾਣ ਤਾਣ ਹੋ ਜੂ ਠੀਕ ਆ ਬਾਈ।
ਮਾਨ ਤਾਨ ਕਰ ਦਿਆਂਗੇ।
ਅੱਗੇ ਬਾਈ ਲਾਸਟ।
ਇਹ ਲੈਂਦੀ ਆ ਹਜੇ ਹਫਤਾ ਬਈ, ਦੂਜਾ ਸੂਆ ਇਹਦਾ,
ਠੀਕ ਆ, ਕਿੰਨੇ ਕੁ ਦਿਨ ਬਾਕੀ ਆ ਵੀਰੇ?
ਹਫਤਾ ਕੁ ਲੈਂਦੀ ਆ ਇਹ ਹਜੇ। ਹਾਂ, ਹਫਤੇ ਦਾ
ਹਫਤਾ ਲੈਂਦੀ ਆ। ਬਾਕੀ ਆ ਹਫਤੇ ਨੂੰ ਅਡਰ ਦੀ ਕੁਆਲਿਟੀ ਨੇ ਹੋਰ ਵੀ ਚੰਗੀ ਬਣਾ ਲੈਣੀ ਆ ਹਨਾ।
ਹਾਂ, ਹੋਰ ਵੀ ਬਣਾ ਜਾਣੀ ਆ।
ਅਡਰ ਹਜੇ ਮਤਲਬ ਕਿ ਅੱਡ ਬਲ ਢਿੱਲਾਂ ਜਿਹੜੀਆਂ ਪਈਆਂ ਨੇ ਸਾਰੀਆਂ ਕੱਢ ਕੇ ਸੂਣੀਆਂ, ਥੋੜਾ ਜਿਹਾ ਕੈਮਰੇ ਤੋਂ ਜਗਦੀਆਂ ਊਂ।
ਕੈਮਰੇ ਤੋਂ।
ਠੰਡੀ ਸੀਲ ਪੂਰੀ ਆ ਵੀਰੇ।
ਠੰਡੀ ਸੀਲ ਤਾਂ ਪੂਰੀ ਆ, ਜਿਵੇਂ ਮਰਜ਼ੀ ਕੋਈ ਬੈਠਾ ਰਹੇ, ਕੈਮਰੇ ਦਾ ਕਰਕੇ ਜਗਦੀ ਆ ਥੋੜਾ ਜਿਹਾ।
ਬਾਕੀ ਗੁੰਦਮੇ ਜਿਹੇ ਸਰੀਰ ਦੀ ਆ ਹਨਾ।
ਹਾਂ, ਗੁੰਦਮੇ ਜੇ, ਛੋਟੀ ਗੋਡੀ ਦੀ ਆ ਬੈੜ।
ਹਾਂ, ਛੋਟੀ ਗੋਡੀ ਦੀ ਆ, ਕੋਈ ਐ ਨੀ ਲਿੱਸੀ ਜੀ ਆ ਜਾਂ।
ਬਾਕੀ ਬੂਥੀ ਬਾਥੀ ਦਿਖਾ ਦੇ ਲੈ ਬਾਈ।
ਸਹੀ ਗੱਲ ਆ ਬਾਈ। ਹਾਂ, ਬੂਥੀ ਬਾਥੀ ਬਹੁਤ ਚੰਗੀ ਆ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ?
ਇਹਨੇ ਵੀਰੇ 18-19 ਕਿਲੋ ਪਹਿਲਾਂ ਦਾ ਦੁੱਧ ਪਾਇਆ ਵਾ। ਐਤਕੀ ਜਾਣੀ ਦੀ ਨਾ ਬਾਹਲਾ 22-23 ਕਿਲੋ ਖੁੱਲਾ ਡੁੱਲਾ ਚਵਾਊ, ਕਿਉਂਕਿ ਮੂਹਰੇ ਰੁੱਤ ਵੀ ਸੋਹਣੀ ਆਉਂਦੀ ਆ।
ਇਹ ਤਾਂ ਗੱਲ ਸਹੀ ਆ ਬਾਈ। ਹਾਂ, ਬਾਕੀ ਬਾਈ ਕਹਿੰਦਾ ਦੁੱਧ ਚੰਗਾ ਚਵਾ ਦਊਗੀ। ਬਾਕੀ ਚੰਗੀ ਆ, ਲਿੱਸੀ ਨਹੀਂ ਕਿਸੇ ਪਾਸੇ ਤੋਂ, ਠੰਡੀ ਸੀਲ ਵੀ ਬਾਈ ਕਹਿੰਦਾ। ਇਹਦਾ ਬਾਈ ਕੱਚੀਆਂ ਦੇ ਹਿਸਾਬ ਨਾਲ ਕੀ ਮੁੱਲ ਰਹੂ ਹੁਣ?
ਇਹਦਾ ਅੱਜ ਦਾ ਮੁੱਲ ਬੈੜ ਆਪਾਂ ਦੇ ਦਾਂਗੇ 55,000 ਦੀ, ਜਿੱਦੇ ਤਿਆਰ ਹੋ ਗਈ ਇਹਦਾ ਮੁੱਲ ਕੋਈ ਹੋਰ ਹੋਊਗਾ।
ਇਹ ਤਾਂ ਗੱਲ ਸਹੀ ਆ ਬਾਈ ਦੀ। ਬਾਈ ਕਹਿੰਦਾ ਵੀ ਅੱਜ ਮੁੱਲ 55,000 ਆ, ਜਦੋਂ ਬੈੜ ਤਿਆਰ ਹੋ ਗਈ ਤਾਂ ਇਹਦਾ ਮੁੱਲ ਬਾਈ ਕਹਿੰਦਾ ਉਹੋ ਜਿਹਾ ਹੋ ਜਾਊਗਾ। ਬਾਕੀ ਜੇ ਕਿਸੇ ਵੀ ਵੀਰ ਨੂੰ ਆਪਾਂ ਬਾਈ ਦੇ ਨਗ ਤੁਹਾਨੂੰ ਪੰਜੇ ਨਗ ਦਿਖਾਤੇ, ਜੇ ਪੰਜਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਕਿਸੇ ਵੀ ਵੀਰ ਨੂੰ ਬਾਈ ਨਾਲ ਕੰਟੈਕਟ ਕਰਕੇ ਨਗਾਂ ਨੂੰ ਖਰੀਦ ਸਕਦਾ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।